ਵਿੱਚ ਬਾਈ ਪਹਿਲੀ ਵਾਰ ਗੀਤ ਲਿਖਿਆ ਗਾ ਬਾਈ ਮੂਸੇ ਵਾਲੇ ਦਾ। ਫਿਲਹਾਲ ਮੈਥੋਂ ਕਿਤੇ ਇੱਕ ਲਾਈਨ ਵੀ ਨਹੀਂ ਲਿਖੀ ਜਾਂਦੀ ਸੀਗੀ, ਪਤਾ ਨਹੀਂ ਮੇਰਾ ਕੀ ਰਿਲੇਸ਼ਨ ਆ ਬਾਈ ਨਾਲ। ਮੈਂ ਪਹਿਲੀ ਵਾਰ ਉਹਨਾਂ ਤੇ ਗੀਤ ਲਿਖਿਆ। ਸੋ ਜੇ ਉਮੀਦ ਆ, ਮੈਨੂੰ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੂਗਾ। ਸੋ ਚਾਹੁੰਦਾ ਨਾਲ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਹੋ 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 ਜੱਟ ਕੱਲਾ ਘੇਰ ਲਿਆ, ਖੜੀ ਮੌਤ ਥਾਪੀਆਂ ਮਾਰੇ। ਹੋ ਜੱਟ ਕੱਲਾ ਘੇਰ ਲਿਆ, ਖੜੀ ਮੌਤ ਥਾਪੀਆਂ ਮਾਰੇ। ਹੋ ਜੇ ਦੱਸ ਕਿ ਆ ਜਾਂਦੇ, ਹੋ ਜੇ ਦੱਸ ਕਿ ਆ ਜਾਂਦੇ ਨੀ ਸਿੱਧੂ ਦਿਨੇ ਦਿਖਾਉਂਦਾ ਤਾਰੇ। ਹੋ ਜੇ ਦੱਸ ਕਿ ਆ ਜਾਂਦੇ ਨੀ ਸਿੱਧੂ ਦਿਨੇ ਦਿਖਾਉਂਦਾ ਤਾਰੇ। ਹੋ ਛੇ ਫੁੱਟ ਦਾ ਸੀ ਗੱਭਰੂ, ਹੋ ਛੇ ਫੁੱਟ ਦਾ ਸੀ ਗੱਭਰੂ ਜਿਹੜਾ ਢੇਰ ਮਿੱਟੀ ਦੀ ਬਣਾਤਾ। ਓ ਮਰ ਕੇ ਨਹੀਂ ਮਿਟਣਾ ਜੀਣੇ ਆਲ ਵਰਲਡ ਰਵਾਤਾ। ਓ ਬੇੜਾ ਸੁੰਨਾ ਹੋ ਗਿਆ ਏ, ਓ ਬੇੜਾ ਸੁੰਨਾ ਹੋ ਗਿਆ ਹੈ, ਕਿਹੜੇ ਬੈਰ ਪਾਪੀਆਂ ਕੱਢੇ। ਓ ਸੀ ਸੁੱਖਾਂ ਦਾ ਗੱਭਰੂ ਮਾਣੇ ਹੱਥ ਸੀ ਰੱਬ ਨੂੰ ਅੱਡੇ। ਓ ਮੁੰਡਾ ਸਿੱਧੂਆਂ ਦਾ, ਓ ਮੁੰਡਾ ਸਿੱਧੂਆਂ ਦਾ ਜਿਹਦਾ ਪਿੰਡ ਸੁਣੀਦਾ ਮੂਸਾ। ਅੱਖ ਵਿੱਚ ਅੱਖ ਤਾਂ ਪਾ ਲੈਂਦੇ ਨਹੀਂ ਉਹ ਫਿਰ ਚਕਾਉਂਦਾ ਪੂਛਾਂ। Thank you.
ਕੀ ਬਾਤ ਹੈ ਵੀਰੇ, ਬਹੁਤ ਸੋਹਣੀ ਕਲਮ ਬਾਈ ਨੇ ਨਾ ਕਹਿੰਦਾ ਜ਼ਿੰਦਗੀ 'ਚ ਇੱਕੋ ਹੀ ਗੀਤ ਲਿਖਿਆ, ਇੱਕੋ ਗੀਤ 'ਚ ਹੀ ਇੱਕ ਬਾਈ ਨੇ ਰਿਕੁਐਸਟ ਕੀਤੀ ਕਿ ਉਹ ਲਾਈਨ ਦੁਬਾਰਾ ਬੋਲੋ ਜਿਹੜਾ ਦਿਨੇ ਦਿਖਾਉਂਦਾ ਤਾਰੇ ਵਾਲੀ ਸੀ।
ਹੋ ਜੱਟ ਕੱਲਾ ਘੇਰ ਲਿਆ, ਖੜੀ ਮੌਤ ਥਾਪੀਆਂ ਮਾਰੇ। ਹੋ ਜੱਟ ਕੱਲਾ ਘੇਰ ਲਿਆ, ਖੜੀ ਮੌਤ ਥਾਪੀਆਂ ਮਾਰੇ। ਹੋ ਜੇ ਦੱਸ ਕਿ ਆ ਜਾਂਦੇ, ਹੋ ਜੇ ਦੱਸ ਕਿ ਆ ਜਾਂਦੇ ਨੀ ਸਿੱਧੂ ਦਿਨੇ ਦਿਖਾਉਂਦਾ ਤਾਰੇ।
ਕੀ ਬਾਤ ਹੈ ਵੀਰੇ, ਮੈਂ ਫਿਰ ਦੱਸ ਦੇਵਾਂ ਕਿ ਜ਼ਿੰਦਗੀ 'ਚ ਪਹਿਲੀ ਵਾਰੀ ਬਾਈ ਨੇ ਗੀਤ ਲਿਖਿਆ, ਪਹਿਲੀ ਵਾਰੀ ਵੀਰੇ ਬਾਕਮਾਲ ਲਿਖਤਾ, ਬਹੁਤ ਸੋਹਣੀ ਕਲਮ ਆ, ਇਹਨੂੰ ਕੰਟੀਨਿਊ ਰੱਖੋ, ਹੋਰ ਖਿੱਚੋ ਕੰਮ। ਤੇ ਤੁਹਾਨੂੰ ਕਿਵੇਂ ਲੱਗੀ ਬਾਈ ਦੀ ਕਲਮ, ਕਮੈਂਟ ਕਰਕੇ ਜਰੂਰ ਸਾਡੇ ਨਾਲ ਜਰੂਰ ਦੇਖਦੇ ਰਹੋ Sach Da Suneha. ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ। ਦੇ ਵਿੱਚ ਬਾਈ ਪਹਿਲੀ ਵਾਰ ਗੀਤ ਲਿਖਿਆ ਗਾ ਬਾਈ ਮੂਸੇ ਵਾਲੇ ਦਾ। ਫਿਲਹਾਲ ਮੈਥੋਂ ਕਿਤੇ ਇੱਕ ਲਾਈਨ ਵੀ ਨਹੀਂ ਲਿਖੀ ਜਾਂਦੀ ਸੀਗੀ, ਪਤਾ ਨਹੀਂ ਮੇਰਾ ਕੀ ਰਿਲੇਸ਼ਨ ਆ ਬਾਈ ਨਾਲ। ਮੈਂ ਪਹਿਲੀ ਵਾਰ ਉਹਨਾਂ ਤੇ ਗੀਤ ਲਿਖਿਆ। ਸੋ ਜੇ ਉਮੀਦ ਆ, ਮੈਨੂੰ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੂਗਾ। ਸੋ ਚਾਹੁੰਦਾ ਨਾਲ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਹੋ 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 ਜੱਟ ਕੱਲਾ ਘੇਰ ਲਿਆ, ਖੜੀ ਮੌਤ ਥਾਪੀਆਂ ਮਾਰੇ। ਹੋ ਜੱਟ ਕੱਲਾ ਘੇਰ ਲਿਆ, ਖੜੀ ਮੌਤ ਥਾਪੀਆਂ ਮਾਰੇ। ਹੋ ਜੇ ਦੱਸ ਕਿ ਆ ਜਾਂਦੇ, ਆਓ ਜੇ ਦੱਸ ਕਿ ਆ ਜਾਂਦੇ ਨੀ ਸਿੱਧੂ ਦਿਨੇ ਦਿਖਾਉਂਦਾ ਤਾਰੇ। ਆਓ ਜੇ ਦੱਸ ਕਿ ਆ ਜਾਂਦੇ ਨੀ ਸਿੱਧੂ ਦਿਨੇ ਦਿਖਾਉਂਦਾ ਤਾਰੇ। ਓ ਛੇ ਫੁੱਟ ਦਾ ਸੀ ਗੱਭਰੂ, ਓ ਛੇ ਫੁੱਟ ਦਾ ਸੀ ਗੱਭਰੂ ਜਿਹੜਾ ਢੇਰ ਮਿੱਟੀ ਦੀ ਬਣਾਤਾ। ਓ ਮਰ ਕੇ ਨਹੀਂ ਮਿਟਣਾ ਜੀਣੇ ਆਲ ਵਰਲਡ ਰਵਾਤਾ। ਓ ਬੇੜਾ ਸੁੰਨਾ ਹੋ ਗਿਆ ਏ, ਓ ਬੇੜਾ ਸੁੰਨਾ ਹੋ ਗਿਆ ਹੈ, ਕਿਹੜੇ ਬੈਰ ਪਾਪੀਆਂ ਕੱਢੇ। ਓ ਸੀ ਸੁੱਖਾਂ ਦਾ ਗੱਭਰੂ ਮਾਂ ਨੇ ਹੱਥ ਸੀ ਰੱਬ ਨੂੰ ਅੱਡੇ। ਓ ਮੁੰਡਾ ਸਿੱਧੂਆਂ ਦਾ, ਓ ਮੁੰਡਾ ਸਿੱਧੂਆਂ ਦਾ ਜਿਹਦਾ ਪਿੰਡ ਸੁਣੀਦਾ ਮੂਸਾ, ਅੱਖ ਵਿੱਚ ਅੱਖ ਤਾਂ ਪਾ ਲੈਂਦੇ ਨੀ ਉਹ ਫਿਰ ਚਕਾਉਂਦਾ ਪੂਛਾਂ। Thank you,
ਕੀ ਬਾਤ ਹੈ ਵੀਰੇ, ਬਹੁਤ ਸੋਹਣੀ ਕਲਮ ਬਾਈ ਨੇ ਨਾ ਕਹਿੰਦਾ ਜ਼ਿੰਦਗੀ 'ਚ ਇੱਕੋ ਹੀ ਗੀਤ ਲਿਖਿਆ, ਇੱਕੋ ਗੀਤ 'ਚ ਹੀ ਇੱਕ ਬਾਈ ਨੇ ਰਿਕੁਐਸਟ ਕੀਤੀ ਕਿ ਉਹ ਲਾਈਨ ਦੁਬਾਰਾ ਬੋਲੋ ਜਿਹੜਾ ਦਿਨੇ ਦਿਖਾਉਂਦਾ ਤਾਰੇ ਵਾਲੀ ਸੀ।
thank you ਬਾਈ। ਹੋ ਜੱਟ ਕੱਲਾ ਘੇਰ ਲਿਆ, ਖੜੀ ਮੌਤ ਥਾਪੀਆਂ ਮਾਰੇ। ਹੋ ਜੱਟ ਕੱਲਾ ਘੇਰ ਲਿਆ, ਖੜੀ ਮੌਤ ਥਾਪੀਆਂ ਮਾਰੇ। ਹੋ ਜੇ ਦੱਸ ਕਿ ਆ ਜਾਂਦੇ, ਹੋ ਜੇ ਦੱਸ ਕਿ ਆ ਜਾਂਦੇ ਨੀ ਸਿੱਧੂ ਦਿਨੇ ਦਿਖਾਉਂਦਾ ਤਾਰੇ।
ਕੀ ਬਾਤ ਹੈ ਵੀਰੇ, ਮੈਂ ਫਿਰ ਦੱਸ ਦੇਵਾਂ ਕਿ ਜ਼ਿੰਦਗੀ 'ਚ ਪਹਿਲੀ ਵਾਰੀ ਬਾਈ ਨੇ ਗੀਤ ਲਿਖਿਆ, ਪਹਿਲੀ ਵਾਰੀ ਵੀਰੇ ਬਾਕਮਾਲ ਲਿਖਤਾ, ਬਹੁਤ ਸੋਹਣੀ ਕਲਮ ਹੈ, ਇਹਨੂੰ ਕੰਟੀਨਿਊ ਰੱਖੋ, ਹੋਰ ਖਿੱਚੋ ਕੰਮ। ਤੇ ਤੁਹਾਨੂੰ ਕਿਵੇਂ ਲੱਗੀ ਬਾਈ ਦੀ ਕਲਮ, ਕਮੈਂਟ ਕਰਕੇ ਜਰੂਰ ਸਾਡੇ ਨਾਲ ਜੁੜੋ। ਦੇਖਦੇ ਰਹੋ Sach Da Suneha. ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।